ਅਦਾਬ ਨਮਸਕਾਰ ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਦਾ ਚੜਦਾ ਪੰਜਾਬ ਨਵੀਆਂ ਸਟੋਰੀਆਂ ਤੇ ਖਬਰਾਂ ਲਈ ਸਾਡੇ ਪੇਜ ਨੂੰ ਲਾਈਕ ਕਰੋ ਕਿਹੜੇ ਬੰਦੇ ਦਾ ਇੰਕਾਊਂਟਰ ਕੀਤਾ ਗਿਆ ਜੀ ਪੁਲਿਸ ਵੱਲੋਂ ਉਹ ਬੰਦਾ ਮਰ ਗਿਆ ਜਾਂ ਜ਼ਖਮੀ ਹੈ ਕਿ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇਨਚਾਰਜ ਸੀਈ ਦੀ ਟੀਮ ਲੈਡ ਬਾਈ ਡੀਐਸਪੀ ਡੀਐਸਪੀ ਡੀ ਤੇ ਨਾਲ ਸਾਡੇ ਡੀਐਸਪੀ ਜਗਰਾਉ ਇਹਨਾਂ ਦੀ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਇੱਕ 5 ਤਰੀਕ ਨੂੰ ਇਨਸੀਡੈਂਟ ਹੋਇਆ ਸੀਗਾ ਆਪਣੇ ਸਿਟੀ ਵਿਦਰਾਉਂਡ ਏਰੀਆ ਦੇ ਵਿੱਚ ਲੱਖਾ ਜਵਾਲਾ ਜਿਹੜੀ 숍 ਹੈ ਉਹਦੇ ਬਾਹਰ ਫਾਇਰਿੰਗ ਹੋਈ ਸੀ ਸੋ ਉਹੀ ਅਸੀਂ ਸਾਰੇ ਪਿਛਲੇ ਇੱਕ ਹਫਤੇ ਤੋਂ ਲੱਗੇ ਹੋਏ ਸੀਗੇ ਪ੍ਰੋਪਰ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਦੀ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਬੰਦੇ ਫਿਗਰ ਆਇਆ ਥੇ ਜਿਹਦੇ ਵਿੱਚ ਅੱਜ ਇੰਟੈਲੀਜੈਂਸ ਦੇ ਆਧਾਰ ਤੇ ਇੱਕ ਬੰਦੇ ਦੀ ਸੂਚਨਿ ਸੀ ਕਿ ਉਹ ਇਸ ਏਰੀਆ 'ਚ ਮੂਵਮੈਂਟ ਹੋ ਵੀ ਹੈਗੀ ਹੈ। ਤੋਂ ਇਨਚਾਰਜ ਯਹੀ ਹੈ ਤੇ ਨਾਲ ADTF ਦੋਨਾਂ ਦੀ ਕੰਬਾਈਨਡ ਟੀਮ ਨੇ ਨਕਲ ਆਇਆ ਹੋਇਆ ਸੀ ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ ਇਹ ਰਹਿਣ ਵਾਲਾ ਜ਼ੀਰੇ ਦਾ ਹੈਗਾ ਤੇ ਇਹਦੀ ਮੂਵਮੈਂਟ ਇੱਥੇ ਫਿਗਰ ਹੋਈ ਤੇ ਜਦੋਂ ਨਕਲ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਕੋਰਿਸਪਾਰਟੀ ਦੇਖੀ ਤੇ ਇਹਨੇ ਫਾਇਰ ਕੀਤਾ ਤਿੰਨ ਫਾਇਰ ਇਹਦੇ ਵੱਲੋਂ ਹੋਏ ਆ ਤੇ ਪੁਲਿਸ ਨੇ ਆਪਣੇ ਵਿਚਾਰ ਦੇ ਵਿੱਚ ਰਿਟੈਲੀਐਟਰੀ ਫਾਇਰ ਕੀਤਾ ਤੇ ਜਿਹਦੇ ਵਿੱਚੋਂ ਇੱਕ ਫਾਇਰ ਇਹਦੇ ਸਰਜੀ ਲੱਗਦੇ ਵਿੱਚ ਲੱਗਿਆ ਏ ਹੁਣ ਸਿਰ ਹਾਲ ਸਟੇਬਲ ਹੈ ਨਾ ਹਸਪੀਟਲ ਇੰਦਰ ਕਰਾਤਾ ਤੇ ਅੱਗੇ ਜਿਹੜੀ ਮੈਡੀਕਲ ਸਹਾਇਤਾ ਇਹ ਜੋ ਦਿੱਤੀ ਗਈ ਸਰ ਇਹ ਬੰਦਾ ਕੌਣ ਸੀ ਦੀ ਪਛਾਣ ਹੋਈ ਆ ਹਾਂਜੀ ਜਿਵੇਂ ਮੈਂ ਦੱਸਿਆ ਇਹਦਾ ਨਾਮ ਕ੍ਰਿਸ਼ਨ ਹੈ ਜੀ ਔਰ ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੋ ਇਹ ਬੰਦਾ ਸੀਗਾ ਇਨਵੋਲਡ ਜਿਹੜਾ ਉਸ ਦਿਨ ਫਾਇਰਿੰਗ ਦੇ ਵਿੱਚ ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਪੁਲਿਸ ਨਾਲ ਮੁਟਪੈੜ ਹੋਈ ਸਰ ਇਕੱਲਾ ਹੀ ਇਕੱਲਾ ਹੀ ਸੀਗਾ ਇਹ ਅੱਜ ਇਕੱਲਾ ਹੀ ਸੀਗਾ ਵੈਸੇ ਜਿਹੜਾ ਉਸ ਦਿਨ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ ਦੂਜਾ ਬੰਦਾ ਜਿਹੜਾ ਹੈਗਾ ਉਹ ਦੀਪੂ ਨਾਮ ਦਾ ਬੰਦਾ ਹੈ ਅਮੋ ਜਿਹੜਾ ਰਹਿਣ ਵਾਲਾ ਤੇ ਉਹ ਹਲੇ ਵਾਂਟਡ ਹੈ ਤੇ ਇਹ ਪਤਾ ਲੱਗਿਆ ਕਿਹੜੀ ਆਰਗੇਨਾਈਜੇਸ਼ਨ ਨਾਲ ਸੀ ਦਾ ਸੰਬੰਧ ਰਿਹਾ ਆਰਗੇਨਾਈਜ਼ ਕ੍ਰਿਮिनल ਗੈਂਗ ਦੇ ਮੈਂਬਰ ਹੈਗੇ ਨਹੀਂ ਬਾਕੀ ਜਿਹੜੀ ਡਿਟੇਲ ਹੈ ਜੋ ਸਾਰੇ ਇਹਨਾਂ ਦੀ ਟੈਕਨੀਕਲ ਆਈਪੀਡੀਆਰ ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਵੀ ਵਗੈਰਾ ਜਿਹੜੀ ਸਾਰੀ ਹੈ ਉਹ ਸੀ ਆਲਰੇਡੀ ਉਸਨੇ ਵਰਕ ਕਰ ਰਹੇ ਹੈ ਬਟ ਜਿਹੜਾ ਸਾਡਾ ਇਹ ਵਾਲਾ ਅੱਜ ਦਾ ਆਪਰੇਸ਼ਨ ਸੀ ਇਹਦਾ ਸਾਰਾ ਟੋਟਲੀ ਸੀਸੀਟੀਵੀ ਬੇਸਡ ਤੇ ਕਿ ਜਿਹੜਾ ਅਸੀਂ ਉਹ ਜਿਹੜੇ ਮਲਜੂਮਾ ਤੱਕ ਉੱਤ ਤੱਕ ਹੀ ਪਹੁੰਚੇ ਤੇ ਸਾਨੂੰ ਉਹਦੇ ਉਹਦੇ ਬੇਸਿਸ ਤੇ ਹੀ ਇਹ ਬੰਦੇ ਫਿਕਰ ਆਉਟ ਨੇ ਤੇ ਸਰ ਇੱਥੇ ਸੇਮ ਨਾਲੇ ਕੋਲੇ ਕਿਵੇਂ ਲਿਆਇਆ ਪੁਲਿਸ ਨੂੰ ਕੋਈ ਵੀਕਲ ਸੀ ਉਹਦੇ ਕੋਲੇ ਪੈਦਲ ਆਇਆ ਜਾਂ ਕਿਵੇਂ ਭੱਜਿਆ ਇੱਥੋਂ ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ ਤੇ ਸਪਲੈਂਡਰ ਬਾਈਕ ਸੀ ਇਹਦੀ ਤੇ ਜਿਹੜੀ ਕ੍ਰਾਈਮ ਚ ਵੀ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਦੀ ਸੀਗਾ ਉਹੀ ਸੇਮ ਬਾਈਕ ਲਈ ਫਿਰਦਾ ਸੀ ਇਹ ਸਿੰਗਲ ਬੰਦਾ ਜੀ ਜੀ ਤੇ ਇਹਦੇ ਕੋਲ ਸਰ ਹਥਿਆਰ ਕਿਹੜਾ ਸੀਗਾ ਇਹਦੇ ਕੋਲ ਇੱਕ ਸਾਡੇ ਕੋਲ 32 ਬੋਲ ਦੀ ਜਿਹੜੀ ਰਿਵੋਲਵਰ ਹੈ ਹੋ ਰਿਕਵਰ ਚਲਾਇਆ ਉਹ ਕਿਸੇ ਪੁਲਿਸ ਵਾਲੇ ਦੇ ਤਾਂ ਨਹੀਂ ਵੱਜਿਆ ਉਹ ਪੁਲਿਸ ਵਾਲੇ ਤੇ ਨਹੀਂ ਵੱਜਿਆ ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ ਸੀਆਈਏ ਦੀ ਟੀਮ ਦੀ ਗੱਡੀ ਹੈਗੀ ਹੈ ਉਹਦੀ ਲਾਈਟ ਤੇ ਵੱਜਿਆ ਜੁਰ ਗੱਡੀ ਦੀ ਲਾਈਟ ਦੇ ਉੱਤੇ ਵੱਜਿਆ ਤੇ ਇਹਦੇ ਲੱਤ ਦੇ ਉੱਤੇ ਫਾਇਰ ਹੈ ਇਹਦੀ ਇਹਦੀ ਰਾਈਟ ਲੈਗ ਦੇ ਉੱਤੇ ਫਾਇਰ ਹੈ ਉਹ ਸਟੇਬਲ ਹੈਗਾ ਬੰਦਾ ਇਹਨੂੰ ਹਸਪੀਟਲ ਲੈਟ ਵਿੱਚ ਕਰਾਤਾ ਹੈ ਠੀਕ ਹੈ ਜੀ ਥੈਂਕ ਯੂ